ਸਤਿਨਾਮ। ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋਂ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਰਾਗ ਦੇ ਅੰਦਰ। ਸ੍ਰੀ ਰਾਗ ਦਾ ਪਹਿਲਾ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰਾਂ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਇਹ ਸ਼ਬਦ, ਇਹ ਗਿਆਨ, ਇਹ ਸੋਝੀ ਜਗਤ ਨੂੰ ਦੱਸਣ ਲੱਗਿਆ ਹਾਂ। ਸ੍ਰੀ ਰਾਗ, ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੇ ਘਰ ਦੇ ਵਿੱਚ ਹਦਾਇਤ ਦੇ ਰਹੇ ਨੇ, ਦੱਸ ਰਹੇ ਨੇ ਅਤੇ ਮੋਤੀ ਤਾ ਮੰਦਰ ਉਸਰੈ, ਰਤਨੀ ਤਾ ਹੋਇ ਜੜਾਉ। ਇਨਸਾਨ ਦੇ ਸੋਚ ਵਿਚਾਰ ਦੀ ਅਵਸਥਾ ਦੱਸੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਸੋਚ ਵਿਚਾਰ ਕਿ ਮੋਤੀ ਤਾ ਮੰਦਰ ਉਸਰੈ, ਮੰਦਰ ਮਹਿਲ ਮਾੜੀ, ਘਰ ਮਕਾਨ ਪਾ ਲੈਣਾ। ਇੱਥੇ ਤੱਕ ਤਕਰੀਬਨ ਆਪਣੇ ਹਿਸਾਬ ਦੇ ਨਾਲ, ਆਪਣੀ ਕਿਰਤ ਕਮਾਈ ਦੇ ਹਿਸਾਬ ਦੇ ਨਾਲ ਉੱਦਾਂ ਦੀ ਹਰ ਕੋਈ ਮਹਿਲ ਮਾੜੀ ਪਾ ਲੈਂਦਾ। ਜਿਹਦੇ ਕੋਲ ਬਹੁਤੀ ਹੈ, ਬਹੁਤਾ ਉੱਚਾ ਵੱਡਾ ਪਾ ਲੈਂਦੇ ਆ, ਜਿਹਦੇ ਕੋਲ ਥੋੜ੍ਹੀ ਆ, ਉਹ ਥੋੜ੍ਹਾ ਪਾ ਲੈਂਦਾ। ਪਰ ਕਿਰਤ ਦੇ ਹਿਸਾਬ ਦੇ ਨਾਲ ਇਹ ਮਹਿਲ ਮਾੜੀ ਪਾਏ ਜਾਂਦੇ ਨੇ। ਜਿਹੜੇ ਮੋਤੀ ਨੇ, ਅੱਜ ਤੱਕ ਤਾਂ ਨਾ ਕਿਸੇ ਨੇ ਲਾਏ ਨੇ ਅਤੇ ਨਾ ਲੱਗਦੇ ਨੇ। ਜਿਵੇਂ ਘਰ ਨੂੰ ਸਜਾਉਣਾ, ਡੈਕੋਰੇਸ਼ਨ ਕਰਨੀ ਘਰ ਦੀ। ਸਤਿਗੁਰੂ ਕਹਿੰਦੇ ਨੇ, ਮੈਲ ਉਸਾਰੇ ਅਤੇ ਉੱਤੇ ਮੋਤੀ ਲੱਗਣ, ਰਤਨੀ ਤਾ ਹੋਇ ਜੜਾਉ, ਰਤਨ ਜੜੇ ਜਾਣ, ਮੋਤੀ ਜੜੇ ਜਾਣ। ਐਦਾਂ ਦੇ ਮਹਿਲ ਦੇ ਵਿੱਚ ਇਸ ਇਨਸਾਨ ਨੂੰ ਕਿਹਾ ਜਾਵੇ ਕਿ ਭਾਈ ਤੂੰ ਉੱਥੇ ਰਹਿ।
ਹੁਣ ਜਿਹਤੇ ਮੋਤੀ ਲੱਗੇ ਨੇ, ਹੀਰੇ ਲੱਗੇ ਨੇ, ਕਿਤਨਾ ਵੱਡਾ ਘਰ ਹੋਵੇਗਾ, ਮਹਿਲ ਮਾੜੀ ਹੋਵੇਗੀ। ਅਤੇ ਕਸਤੂਰ ਕੁੰਗੂ ਅਗਨ ਅਗਰ ਚੰਦਨ ਲੀਪ ਆਵੈ ਚਾਉ। ਉਹਨੂੰ ਮਹਿਕਾਇਆ ਜਾਵੇ ਮਹਿਲ ਮਾੜੀਆਂ ਨੂੰ ਕਸਤੂਰੀ ਦੇ ਨਾਲ, ਕੇਸਰ ਦੇ ਨਾਲ, ਊਦ ਦੇ ਨਾਲ, ਚੰਦਨ ਦੇ ਨਾਲ ਉਹਦਾ ਲੇਪ ਕੀਤਾ ਜਾਵੇ। ਕਿ ਕਿਸੇ ਪ੍ਰਕਾਰ ਦੀ ਉਹ ਘਰ ਮਕਾਨ ਦੇ ਵਿੱਚ ਕਮੀ ਨਾ ਹੋਵੇ, ਇਹਦੇ ਹਿਸਾਬ ਦੇ ਨਾਲ ਉਹ ਘਰ ਤਿਆਰ ਕੀਤਾ ਗਿਆ ਹੋਵੇ। ਅਤੇ ਫਿਰ ਇਨਸਾਨ ਨੂੰ ਪੁੱਛਿਆ ਜਾਵੇ ਕਿ ਤੇਰੇ ਕੋਲ ਹਰ ਇੱਕ ਸਹੂਲਤ ਹੈ, ਜਾਂ ਤੈਨੂੰ ਮਰਦਾ ਤੇਰੇ ਹਿਸਾਬ ਦੇ ਨਾਲ ਮਹਿਲ ਮਾੜੀ ਪਾ ਲਈ, ਤੇਰੇ ਹਿਸਾਬ ਤੋਂ ਬਾਹਰ ਮੋਤੀ ਲਾ ਦਿੱਤੇ, ਹੀਰੇ ਲਾ ਦਿੱਤੇ, ਇੱਦਾਂ ਦਾ ਤੇਰਾ ਮਹਿਲ ਮਾੜੀ ਬਣਾ ਦਿੱਤੀ ਤੈਨੂੰ, ਮਾਇਆ ਦੀ ਕਮੀ ਨਹੀਂ ਹੈ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ, ਤੇ ਉਹਨੂੰ ਪੁੱਛਿਆ ਜਾਵੇ ਕਿ ਹੈ ਸਕੂਨ, ਤੇਰੇ ਮਨ ਨੂੰ ਹੈ ਟਿਕਾ? ਕਿਉਂਕਿ ਹੁਣ ਤਾਂ ਮੋਤੀਆਂ ਦੇ ਮਹਿਲ ਦੇ ਵਿੱਚ ਰਹਿਣਾ, ਹੀਰਿਆਂ ਦੇ ਮਹਿਲ ਦੇ ਵਿੱਚ ਰਹਿਣਾ। ਪਰ ਸਤਿਗੁਰੂ ਕਹਿੰਦੇ ਨੇ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨ ਆਵੈ ਨਾਉ। ਰੱਬ ਦਾ ਪਿਆਰਾ ਤਾਂ ਕਹੇਗਾ ਕਿ ਐਦਾਂ ਦੀ ਮਹਿਲ ਮਾੜੀ ਮੇਰੇ ਲਈ ਸਵਾਹ ਹੈ, ਅੱਜ ਨਹੀਂ ਤਾਂ ਕੱਲ੍ਹ ਹੋਵੇਗੀ, ਕੱਲ੍ਹ ਨਹੀਂ ਤਾਂ ਪਰਸੋਂ, ਇਹਨੇ ਨਹੀਂ ਹੋਣਾ ਤਾਂ ਮੈਂ ਹੋਣਾ। ਨਹੀਂ ਤਾਂ ਇੱਦਾਂ ਦੀ ਧਨ ਦੌਲਤ ਇਹ ਸਵਾਈ ਹੁੰਦੀ ਹੈ। ਝਗੜੇ ਕਲੇਸ਼ ਸ਼ੁਰੂ ਹੁੰਦੇ ਨੇ, ਆਹ ਮੇਰਾ, ਵੰਡੀਆਂ ਕਰਕੇ ਅਨੇਕਾਂ ਪ੍ਰਕਾਰ ਦੇ ਹੁੰਦੇ ਨੇ ਝਮੇਲੇ ਕਰਦੇ। ਤਾਂ ਜੇ ਉੱਥੇ ਤੱਕ ਨਾ ਪਹੁੰਚ ਸਕਿਆ ਤਾਂ ਫਿਰ ਆਪਣੀ ਜ਼ਿੰਦਗੀ ਵੀ ਸਵਾਹ ਹੋ ਜਾਂਦੀ ਹੈ। ਪਰ ਰੱਬ ਦਾ ਪਿਆਰਾ ਕਹੇਗਾ ਕਿ ਸ਼ੁਕਰ ਹੈ ਰੱਬ ਦਾ ਜੋ ਦਿੱਤਾ, ਭਾਵੇਂ ਮੋਤੀ ਹੀਰੇ ਲਾ ਦਿੱਤੇ ਰੱਬ ਨੇ, ਅਨੇਕਾਂ ਪ੍ਰਕਾਰ ਦਾ ਸੁੱਖ ਦੋ ਸਹੂਲਤ ਦੇ ਦਿੱਤੀ, ਪਰ ਪਰਮਾਤਮਾ ਜੀ ਇਹਨਾਂ ਨੂੰ ਦਿਓ ਭਾਵੇਂ ਨਾ ਦਿਓ, ਤੁਹਾਡੀ ਮਰਜ਼ੀ ਹੈ, ਇੱਕ ਚੀਜ਼ ਜ਼ਰੂਰ ਦਿਓ, ਮਤ ਦੇਖ ਭੂਲਾ ਵਿਸਰੈ। ਕਿ ਮੇਰਾ ਮਨ ਇੱਦਾਂ ਦੇ ਮਹਿਲ ਮਾੜੀਆਂ ਨੂੰ ਵੇਖ ਕੇ, ਇੱਦਾਂ ਦੀਆਂ ਸੁਗੰਧੀਆਂ ਨੂੰ ਵੇਖ ਕੇ, ਇੱਦਾਂ ਦੀ ਧਨ ਦੌਲਤ ਹੀਰੇ ਜਵਾਹਰਾਤਾਂ ਨੂੰ ਵੇਖ ਕੇ ਮੇਰਾ ਮਨ ਤੁਹਾਡਾ ਨਾਮ ਵਿਸਾਰ ਨਾ ਦੇਵੇ, ਤੁਹਾਨੂੰ ਨਾ ਵਿਸਾਰ ਦੇਵੇ। ਸਤਿਗੁਰੂ, ਇੱਦਾਂ ਦਾ ਮਨ ਨੂੰ ਹੋਣ ਨਾ ਦਿਓ। ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਇਹ ਮਹਿਲ ਮਾੜੀ ਜੋ ਦਿੱਤੀ ਹੈ ਕਿਸੇ ਪ੍ਰਕਾਰ ਦੀ, ਮੈਂ ਆਪਣੇ ਵੱਲੋਂ ਇਹਦੇ ਨਾਲ ਪਿਆਰ ਮੁਹੱਬਤ ਕਰਾਂ। ਦੁਨੀਆ 'ਤੇ ਆਏ ਹਾਂ ਤਾਂ ਰਹਿਣ ਬਸੇਰਾ ਹੈ, ਕਿੰਨੇ ਕੁ ਦਿਨ ਰਹਿਣਾ ਹੈ, ਕਿੰਨੀਆਂ ਕੁ ਰਾਤਾਂ ਕੱਟਣੀਆਂ ਨੇ, ਕੋਈ ਪਤਾ ਨਹੀਂ ਹੈ। ਪਰ ਸਤਿਗੁਰੂ ਰਹਿਮਤ ਕਰੋ ਕਿ ਤੁਹਾਡਾ ਨਾਂ ਚਿਤਾਵੇ, ਮਹਿਲ ਮਾੜੀ ਦਿਓ ਭਾਵੇਂ ਨਾ ਦਿਓ, ਨਾਮ ਤੁਹਾਡਾ ਚਿਤਾਓ, ਚਿਤਾਉਣਾ ਚਾਹੀਦਾ। ਹਰ ਬਿਨ ਜੀਓ ਜਲ ਵਲ ਜਾਓ, ਜਲ ਤੇ ਬਲ ਜਾਓ। ਜਲ ਵਲ ਹੁੰਦਾ ਜਿਵੇਂ ਸੜ ਜਾਣਾ, ਸੜੀ ਹੋਈ ਜਿੰਦ। ਹੁਣ ਰੱਬ ਨੂੰ ਵਿਸਾਰ ਕੇ ਜਿਹਨੇ ਮਹਿਲ ਮਾੜੀਆਂ ਦੇ ਨਾਲ ਚਿੱਤ ਲਾ ਲਿਆ, ਰੱਬ ਨੂੰ ਵਿਸਾਰ ਕੇ ਜਿਹਨੇ ਆਪਣੇ ਹਿਸਾਬ ਦੇ ਨਾਲ ਦੁਨੀਆ ਦੇ ਵਿੱਚ, ਪਰਿਵਾਰ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਚਿੱਤ ਲਾ ਲਿਆ, ਤਾਂ ਸਤਿਗੁਰੂ ਕਹਿੰਦੇ ਨੇ ਇਹ ਇਨਸਾਨ ਦੇ ਨਾਲ ਅਸਲ ਦੇ ਵਿੱਚ ਆਪਣੇ ਆਪ ਦੇ ਨਾਲ ਇਹਦਾ ਧੋਖਾ ਹੈ। ਪਿਆਰ ਮੁਹੱਬਤ ਸਤਿਗੁਰੂ ਕਹਿੰਦੇ ਨੇ ਕਰ, ਪਿਆਰ ਮੁਹੱਬਤ ਕੁਝ ਹੱਦ ਦੀ ਹੈ, ਜਿੱਥੇ ਡਿਊਟੀ ਹੈ ਨਾ, ਡਿਊਟੀ ਹਿਸਾਬ ਦੇ ਵਿੱਚ ਹੈ। ਜਦ ਰੱਬ ਨੇ ਤੇਰੀ ਡਿਊਟੀ ਲਾਈ ਹੈ ਤਾਂ ਇਹਨੂੰ ਹਿਸਾਬ ਦੇ ਵਿੱਚ ਰੱਖ ਕੇ ਭਾਈ ਰੱਬ ਦਾ ਜਿਹੜਾ ਗਿਆਨ ਆ, ਰੱਬ ਦੀ ਜਿਹੜੀ ਸੋਝੀ ਹੈ, ਉਹ ਉਹਨੇ ਕੰਮ ਆਉਣਾ ਹੈ, ਉਸ ਨੇ ਵਾਰੇ ਨਿਆਰੇ ਕਰਨੇ ਨੇ। ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਸਤਿਗੁਰੂ ਜੀਓ, ਐਦਾਂ ਦਾ ਸਮਾਂ ਨਾ ਆਵੇ ਕਿ ਮੇਰੀ ਜਿੰਦ ਜਿਹੜੀ ਹੈ ਅਗਨ ਦੇ ਮਰਨ ਤੋਂ ਪਹਿਲਾਂ ਹੀ ਸੜ ਵਲ ਜਾਵਾਂ ਮੈਂ। ਇੱਕ ਤਾਂ ਹੁੰਦਾ ਅਗਨ ਭੇਟ ਹੋਣਾ ਕਿ ਫੌਤ ਹੋ ਗਿਆ, ਮਰ ਗਿਆ, ਉਹਨੂੰ ਅਗਨ ਭੇਟ ਕਰਨਾ। ਇੱਕ ਜਿਉਂਦੇ ਹੀ ਮਰ ਜਾਂਦੇ ਨੇ, ਜਿਉਂਦੇ ਹੀ ਸੜ ਜਾਂਦੇ ਨੇ। ਰੱਬ ਨੂੰ ਵਿਸਾਰ ਦਿੱਤਾ, ਇਹ ਮਰਿਆਂ ਤੋਂ ਵੱਧ ਹੈ। ਅਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਸੋ ਮੁਖ ਜਲੋ ਜਿਤ ਕਹੈ ਹੈ ਠਾਕੁਰ ਜੋਨੀ। ਰੱਬ ਨੂੰ ਵਿਸਾਰ ਦੇਣਾ ਤਾਂ ਬੜੀ ਦੂਰ ਦੀ ਗੱਲ ਹੈ। ਜੇ ਇਹ ਰੱਬ ਦਾ ਦਰਜਾ ਕਿਸੇ ਹੋਰ ਨੂੰ ਦਿੰਦਾ ਨਾ, ਥਾਂ ਥਾਂ ਤੇ ਨੱਕ ਰਗੜਦਾ, ਰੱਬ ਨੂੰ ਕਹਿੰਦਾ ਇਹ ਤਾਂ ਜੂਨਾਂ ਦੇ ਵਿੱਚ ਆ ਗਿਆ, ਰੱਬ ਇੱਦਾਂ ਹੈ। ਸੋ ਮੁਖ ਜਲੋ ਜਿਤ ਕਹੈ ਹੈ ਠਾਕੁਰ ਜੋਨੀ। ਸਤਿਗੁਰੂ ਕਹਿੰਦੇ ਨੇ ਉਹ ਮੁਖ ਸੜ ਵਲ ਜਾਣਾ ਚਾਹੀਦਾ ਜਿਹੜੀ ਜ਼ਬਾਨ ਇਹ ਕਹਿੰਦੀ ਆ ਰੱਬ ਜੋਨੀਆਂ ਦੇ ਵਿੱਚ ਆਇਆ, ਮਤਲਬ ਜੂਨਾਂ ਦੇ ਵਿੱਚ ਹੈ, ਕਿਉਂਕਿ ਜੂਨ ਭਟਕਦੀ ਹੈ। ਜੂਨ ਜਿਹੜੀ ਹੈ ਇਹ ਕਿਸੇ ਦੇ ਦਾਇਰੇ ਦੇ ਵਿੱਚ ਹੈ। ਸਾਨੂੰ 84 ਲੱਖ ਜੂਨ ਨੂੰ ਰੱਬ ਨੇ ਦਾਇਰੇ ਦੇ ਵਿੱਚ ਰੱਖਿਆ, ਰੱਬ ਕਿਸੇ ਦੇ ਦਾਇਰੇ ਦੇ ਵਿੱਚ ਨਹੀਂ ਹੈ। ਅਸੀਂ ਸਮੇਂ ਦੇ ਵਿੱਚ ਹੈ, ਰੱਬ ਕਿਸੇ ਦੇ ਸਮੇਂ ਦੇ ਵਿੱਚ ਨਹੀਂ ਹੈ। ਦੁੱਖ ਤਕਲੀਫ ਹਰ ਇੱਕ ਚੀਜ਼ ਦਾ ਸਾਡੇ ਤੇ ਅਸਰ ਹੈ, ਪਰ ਰੱਬ ਤੇ ਕੋਈ ਅਸਰ ਨਹੀਂ ਹੈ।
ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਤੁਹਾਡੇ ਐਦਾਂ ਦਾ ਮਹਿਲ ਮਾੜੀਆਂ ਵੇਖ ਕੇ, ਹੀਰੇ ਮੋਤੀ ਵੇਖ ਕੇ ਮੈਂ ਨਾਂ ਨਾ ਵਿਸਾਰ ਦੇਵਾਂ। ਤੁਹਾਡੇ ਨਾਮ ਦੇ ਨਾਲ ਮਨ ਜੁੜਿਆ ਰਵੇ। ਤੁਹਾਡੇ ਨਾਮ ਦੀ ਦੌਲਤ ਇੱਥੇ ਤੱਕ ਨਹੀਂ, ਇਹ ਤਾਂ ਲੋਕ ਪਰਲੋਕ ਤੱਕ ਨਾਲ ਜਾਂਦੀ ਹੈ, ਰਹਿੰਦੀ ਦੁਨੀਆ ਤੱਕ ਨਾਲ ਰਹਿੰਦੀ ਹੈ। ਸਮਾਂ ਸੀ, ਕਿੱਡੀ ਕੁ ਮਹਿਲ ਮਾੜੀ ਸੀ ਹਰਨਾਕਸ਼ ਦੇ ਕੋਲ, ਕਿਤਨੀ ਪਰਜਾ ਸੀ, ਕੀ ਕੁਝ ਸੀ ਉਹਦੇ ਕੋਲ। ਇਹ ਤਾਂ ਜਦੋਂ ਪ੍ਰਹਿਲਾਦ ਦਾ ਜੀਵਨ ਆਉਂਦਾ ਤਾਂ ਹਰਨਾਕਸ਼ ਨੂੰ ਯਾਦ ਕੀਤਾ ਜਾਂਦਾ, ਕਿਹਨੇ ਯਾਦ ਕਰਨਾ ਸੀ? ਪ੍ਰਹਿਲਾਦ 5 ਸਾਲਾਂ ਦੇ ਸੀ ਪੂਰਨ ਰੂਪ ਦੇ ਵਿੱਚ ਜਦੋਂ ਰੱਬ ਮਿਲਿਆ ਉਹਨਾਂ ਨੂੰ। ਹੁਣ ਉਹਨਾਂ ਦੀਆਂ ਸਿਫਤਾਂ ਹੁੰਦੀਆਂ ਨੇ। ਕਬੀਰ ਜੀਆਂ ਦੇ ਸਮੇਂ ਕਿਹੜਾ ਰਾਜਾ ਸੀ, ਕਿਹੜਾ ਮਹਾਰਾਜਾ ਸੀ, ਕੋਈ ਪਤਾ ਨਹੀਂ, ਪਰ ਕਬੀਰ ਜੀਆਂ ਦੀ ਉਹ ਸਿਫਤ ਅੱਜ ਵੀ ਹੈ। ਉਹ ਸਿਫਤ ਅੱਜ ਵੀ ਗਾਈ ਜਾਂਦੀ ਹੈ, ਕਿਉਂਕਿ ਉਹਨਾਂ ਨੇ ਕਮਾਈ ਕੀਤੀ ਹੈ ਰੱਬ ਦੇ ਨਾਮ ਦੀ। ਰੱਬ ਦੀ ਧਨ ਦੌਲਤ ਇੱਦਾਂ ਦੀ ਹੈ, ਇਹ ਰਹਿੰਦੀ ਦੁਨੀਆ ਤੱਕ ਰਹਿਣੀ ਹੈ। ਧਨ ਦੌਲਤ ਹਿਸਾਬ ਦੇ ਨਾਲ ਹੈ, ਸਾਡੇ ਸਮੇਂ ਦੇ ਨਾਲ ਹੈ। ਸਮੇਂ ਦੇ ਵਿੱਚ ਇਹਨੇ ਪਤਾ ਨਹੀਂ ਕਦੋਂ ਘਟਣਾ, ਕਦੋਂ ਵਧਣਾ, ਇਹਦਾ ਕੋਈ ਪਤਾ ਨਹੀਂ ਹੈ, ਕਿਉਂਕਿ ਇਹਦੀ ਸੋਭਾ ਤਾਂ ਚਾਰ ਦਿਹਾੜੇ ਹੈ। ਚਾਰ ਦਿਹਾੜੇ ਵੀ ਉਹ ਨੇ ਜਦੋਂ ਤੇਰੇ ਅੰਗ ਪੈਰ ਕੰਮ ਕਰਦੇ ਨੇ। ਇਹ ਚਾਰ ਦਿਹਾੜੇ ਉਹ ਨੇ ਜਦੋਂ ਅਸੀਂ ਕਿਸੇ ਦੇ ਬਾਰੇ ਸੋਚਦੇ, ਕਿਸੇ ਦੀ ਹੈਲਪ ਕਰਦੇ ਹਾਂ। ਕੋਈ ਆਪਣੇ ਧਨ ਦੌਲਤ ਕੀ ਬੜਾ ਅਮੀਰ ਬੰਦਾ ਹੈ ਅਤੇ ਕਿਸੇ ਦਾ ਦੁੱਖ ਦਰਦ ਨਹੀਂ ਸਮਝ ਸਕਦਾ, ਕਿਸੇ ਦੀ ਹੈਲਪ ਨਹੀਂ ਕਰ ਸਕਦਾ, ਕਿਸੇ ਨੂੰ ਪਰਵਾਹ ਨਹੀਂ ਹੁੰਦੀ। ਪਰਵਾਹ ਕਿਹਦੀ ਹੁੰਦੀ ਹੈ? ਜਿਹੜਾ ਕਿਸੇ ਦੀ ਹੈਲਪ ਕਰਦਾ ਹੋਵੇ, ਕਿ ਆ ਮਦਦ ਕਰਨ ਵਾਲਾ ਆ, ਨਾਲ ਖੜਨ ਵਾਲਾ। ਧਨ ਦੌਲਤ ਵੀ ਉਹੀ ਚਮਕਦੀ ਹੈ। ਬੜੇ ਨੇ ਇੱਥੇ, ਪਰ ਦਾਨ ਪੁੰਨ ਕੋਈ ਵਿਰਲੇ ਹੀ ਕਰਦਾ ਨਾ, ਜਿਹਦੇ ਕੋਲ ਹਿਰਦਾ, ਜਿਹਦੇ ਕੋਲ ਦਿਲ ਹੈ ਦਾਨ ਪੁੰਨ ਦਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਰੱਬ ਦੇ ਦਰ ਤੇ ਬਸ ਉਹ ਕਰਮ ਪ੍ਰਵਾਨ ਨੇ ਜਿਹੜੇ ਤੂੰ ਵੰਡੇਂਗਾ, ਕਿਉਂਕਿ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਏ। ਰੱਬ ਨੇ ਜੋ ਤੈਨੂੰ ਦੇਣਾ, ਇਹ ਵਧਦਾ ਜਾਵੇਗਾ। ਇਹਨੂੰ ਵਧਾਵੇਂਗਾ, ਇਹ ਹੋਰ ਵਧੇਗਾ। ਪਰ ਵਧੇਗਾ ਉਦੋਂ ਤਾਂ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਵੇਂਗਾ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਐ ਸਤਿਗੁਰੂ ਪਰਿਪੂਰਨ ਪਰਮਾਤਮਾ ਜੀ, ਮੈਂ ਹਰ ਇੱਕ ਥਾਂ ਤੇ ਜਾ ਕੇ ਵੇਖ ਲਿਆ ਕਿ ਤੁਹਾਡੇ ਵਰਗਾ ਗੁਰੂ, ਤੁਹਾਡੇ ਵਰਗਾ ਰਹਿਬਰ, ਤੁਹਾਡੇ ਵਰਗਾ ਦੁਨੀਆ ਨੂੰ ਤਾਰਨਹਾਰ, ਤੁਹਾਡੇ ਵਰਗਾ ਪ੍ਰਤਪਾਲਕ ਕਿਤੇ ਨਹੀਂ ਲੱਭਣਾ।
ਐਦਾਂ ਦੀ ਤੁਸੀਂ ਆਪਣੇ ਪਿਆਰਿਆਂ ਤੇ ਰੱਖਿਆ ਕੀਤੀ ਹੈ। ਅੱਗ ਦੇ ਵਿੱਚ ਬਹਾਇਆ ਗਿਆ, ਉਹਨਾਂ ਦਾ ਵਾਲ ਵਿੰਗਾ ਨਹੀਂ ਹੋਣ ਦਿੱਤਾ। ਪ੍ਰਹਿਲਾਦ ਜੀ ਨੂੰ ਅੱਗ ਦੇ ਵਿੱਚ ਬਹਾਇਆ ਸੀ, ਕਬੀਰ ਜੀਆਂ ਨੂੰ ਪਾਣੀ ਦੇ ਵਿੱਚ ਡੋਬਿਆ, ਗੰਗਾ ਦੇ ਵਿੱਚ ਉਹਨਾਂ ਨੂੰ ਨੂੜ ਕੇ ਉਹ ਵੀ ਸੰਗਲਾਂ ਦੇ ਨਾਲ ਪਾਣੀ ਦੇ ਵਿੱਚ ਸੁੱਟਿਆ ਸੀ। ਕਿਹਨਾਂ ਨੇ? ਇਹ ਜ਼ਿਆਦਾ ਤਕਲੀਫ ਪੰਡਤਾਂ ਨੂੰ ਸੀ ਕਬੀਰ ਜੀਆਂ ਦੇ ਨਾਲ, ਕਿਉਂਕਿ ਜਦੋਂ ਉਹਨਾਂ ਦੀ ਬਾਣੀ ਦੇ ਵਿੱਚ ਆਉਂਦਾ, ਪੰਡੀਆ ਕਵਨ ਕੁਮਤ ਤੁਮ ਲਾਗੇ। ਪੰਡੀਆ ਪੰਡਤ ਜੀ, ਕਿਹੜੀ ਮੱਤ ਤੇ ਤੁਸੀਂ ਲੱਗੇ ਹੋ? ਅਤੇ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ। ਕਬੀਰ ਜੀ ਮਤਲਬ ਗਿਆਨ ਪੰਡਤਾਂ ਨੂੰ ਕਹਿੰਦੇ ਨੇ, ਕਿਉਂਕਿ ਪੰਡਤ ਕਬੀਰ ਜੀਆਂ ਨੂੰ ਇਹ ਸਤਾਉਂਦੇ ਰਹਿੰਦੇ ਸੀ ਕਦੇ ਕਿਸੇ ਕਾਰਨ ਕਰਕੇ। ਹੁਣ ਕਬੀਰ ਜੀਆਂ ਨੂੰ ਪਤਾ ਨਹੀਂ, ਆਪਣੀ ਮਸਤੀ ਦੇ ਵਿੱਚ ਨੇ, ਮਸਤੀ ਦੇ ਵਿੱਚ ਉਹਨਾਂ ਨੂੰ ਚੌਂਕੜਾ ਮਾਰਿਆ, ਰੱਬ ਦੀ ਬੰਦਗੀ ਕਰਦੇ ਨੇ, ਉਹਨਾਂ ਨੂੰ ਨੂੜ ਦਿੱਤਾ। ਨੂੜ ਕੇ ਜ਼ਿਆਦਾਤਰ ਇਹ ਗੰਗਾ ਦੇ ਕਿਨਾਰੇ ਬਹਿੰਦੇ ਹੁੰਦੇ ਸੀ। ਹੁਣ ਉਸੇ ਗੰਗਾ ਦੇ ਵਿੱਚ ਸੁੱਟ ਦਿੱਤਾ। ਇਸ ਗੰਗਾ ਦੇ ਕਿਨਾਰੇ ਬੈਠੇ ਸੀ, ਆਪਣੀ ਮਸਤੀ ਰੱਬ ਦੀ ਮਸਤੀ ਦੇ ਵਿੱਚ ਬੈਠੇ ਸੀ। ਬਕਾਇਦਾ ਉਹ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ ਕਿ ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਭਗਤ ਕਬੀਰ। ਇਹ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਉਹਨਾਂ ਦੀ ਬਾਣੀ ਦਰਜ ਹੈ ਕਿ ਸੰਗਲਾਂ ਦੇ ਨਾਲ ਨੂੜਿਆ ਗਿਆ, ਪਤਾ ਨਹੀਂ ਮਿਰਗਸ਼ਾਲਾ ਆਈ ਤਾਂ ਉਹਨੇ ਮੈਨੂੰ ਨੀਚੇ ਚਲਿਆ ਗਿਆ ਸੀ, ਮੈਨੂੰ ਉੱਤੇ ਲੈ ਕੇ ਆਈ ਹੈ। ਸ਼ੁਕਰਾਨਾ, ਧੰਨਵਾਦ, ਹੁਣ ਕਿਤਨਾ ਕਰਾਂ ਮੈਂ ਉਹ ਮਿਰਗਸ਼ਾਲਾ। ਆ ਰੱਬ ਨੇ ਮਿਰਗਸ਼ਾਲਾ ਦਿਵਾ ਦਿੱਤਾ ਮੈਨੂੰ। ਕਿਤੇ ਬੇੜੀਆਂ ਗਈਆਂ ਜਿਹੜੀਆਂ ਬੇੜੀਆਂ ਮੈਨੂੰ ਬੰਨੀਆਂ ਸੀ। ਗੰਗਾ ਕੀ ਲਹਿਰ, ਪਾਣੀ ਨਾਲ ਅੱਜ ਤੱਕ ਨਾ ਕਿਸੇ ਦੀਆਂ ਜੰਜੀਰਾਂ ਟੁੱਟੀਆਂ ਨੇ ਅਤੇ ਨਾ ਟੁੱਟਣਗੀਆਂ। ਪਾਣੀ ਰੋੜ ਸਕਦਾ, ਇਹ ਸੰਗਲ ਨਹੀਂ ਤੋੜ ਸਕਦਾ। ਜੇ ਕਿਤੇ ਬੰਨਿਆ ਹੋਵੇ ਵੱਖਰੀ ਗੱਲ ਹੈ, ਬਹਾ ਗਿਆ। ਹੁਣ ਜਿਹਨੂੰ ਵਿੱਚੇ ਸੁੱਟਿਆ ਪਾਣੀ ਦੇ, ਉਹਨੂੰ ਕਿਵੇਂ ਤੋੜੇਗਾ ਪਾਣੀ? ਕਬੀਰ ਜੀਆਂ ਨੂੰ ਨੂੜ ਕੇ ਪਾਣੀ ਦੇ ਵਿੱਚ ਸੁੱਟਿਆ ਸੀ। ਕਹਿੰਦੇ ਇਦਾਂ ਦੀਆਂ ਲਹਿਰਾਂ ਆਈਆਂ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਲਹਿਰਾਂ ਨੇ ਵੀ ਮੇਰੀਆਂ ਜੰਜੀਰਾਂ ਤੋੜ ਦਿੱਤੀਆਂ। ਹੁਣ ਇਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਪਏ ਨੇ, ਕਿਉਂਕਿ ਇਹ ਭਗਤ ਕਬੀਰ ਜੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਪਹਿਲਾਂ ਆਏ ਨੇ ਦੁਨੀਆ ਤੇ। ਤਾਂ ਕਹਿੰਦੇ ਨੇ ਕਿਹੜਾ ਕਿਹੜਾ ਰੱਬ ਜੀ ਤੁਹਾਡੇ ਇੱਥੇ ਗੁਣ ਦੱਸੀਏ। ਮੈਂ ਆਪਣਾ ਗੁਰ ਪੂਛ ਦੇਖਿਆ, ਕਿ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਦੇਖਿਆ, ਪਰਮਾਤਮਾ ਜੀ ਤੁਹਾਨੂੰ ਜਨ ਜਰਰੇ ਜਰਰੇ ਦੇ ਵਿੱਚ ਜਰਰੇ ਜਰਰੇ ਨੂੰ ਪੁੱਛ ਕੇ ਵੇਖਿਆ, ਅਵਰ ਨਾਹੀ ਥਾਉ, ਕਿ ਮੈਂ ਕਿਹੜੀ ਥਾਂ ਕਵਾਂ ਜਿੱਥੇ ਰੱਬ ਨਹੀਂ ਹੈ।
ਕਣ ਕਣ ਦੇ ਵਿੱਚ ਰੱਬ ਦਾ ਵਾਸ ਹੈ, ਜਰਰੇ ਜਰਰੇ ਦੇ ਵਿੱਚ ਰੱਬ ਦਾ ਵਾਸ ਹੈ। ਅਤੇ ਬਦਕਿਸਮਤੀ ਆਪਾਂ ਇਹ ਕਹਿ ਸਕਦੇ ਹਾਂ, ਰੱਬ ਕਿੱਥੇ ਨਹੀਂ ਹੈ, ਹਰ ਇੱਕ ਥਾਂ ਤੇ ਹੈ, ਪਰ ਅੱਜ ਦੇ ਮਨੁੱਖ ਦੇ ਦਿਮਾਗ ਦੇ ਵਿੱਚ ਨਹੀਂ ਹੈ, ਇਹਦੇ ਮਨ ਦੇ ਅੰਦਰ ਨਹੀਂ ਹੈ। ਮਨ ਦੇ ਅੰਦਰ ਹੋਵੇ, ਇਹ ਜਿਹੜੀ ਇਹਦੀ ਦਰਿੰਦਗੀ ਚੱਲਦੀ ਹੈ, ਵੈਰ ਵਿਰੋਧਤਾ ਚੱਲਦੀ ਹੈ, ਈਰਖਾ ਚੱਲਦੀ ਹੈ ਦੁਨੀਆ ਦੇ ਨਾਲ, ਤਾਂ ਉਹ ਥੋੜ੍ਹਾ ਹੋਣੀ ਸੀ। ਰੱਬ ਤਾਂ ਪਿਆਰ ਮੁਹੱਬਤ ਦੀ ਗੱਲ ਕਰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਹਿੰਦੇ ਨੇ, ਪਿਆਰ ਕਰੀਏ, ਮੁਹੱਬਤ ਕਰੀਏ। ਜਦੋਂ ਮਰਜ਼ੀ ਆਵੇਂਗਾ ਗੁਰਦੁਆਰੇ, ਮੰਦਰ ਜਾ, ਮਸੀਤੇ ਜਾ, ਸਤਿਗੁਰੂ ਕਹਿੰਦੇ ਉਹਨਾਂ ਤੋਂ ਬਿਨਾਂ ਕੋਈ ਥਾਂ ਹੈ ਨਹੀਂ ਹੈ, ਸਾਰੀਆਂ ਥਾਵਾਂ ਰੱਬ ਨਾਲ ਨੇ। ਇਕੱਲੇ ਮੰਦਰ ਗੁਰਦੁਆਰੇ ਨਹੀਂ, ਤੇਰਾ ਘਰ ਵੀ ਇੱਕ ਮੰਦਰ ਹੈ, ਤੇਰਾ ਘਰ ਵੀ ਇੱਕ ਗੁਰਦੁਆਰਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਹਨਾਂ ਦੇ ਸਮੇਂ ਦੇ ਵਿੱਚ ਉਹ ਕਹਿੰਦੇ ਸੀ, ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਘਰ ਘਰ ਜਾਂਦੇ ਸੀ ਨਾ, ਇਹ ਸੁਨੇਹਾ ਦਿੰਦੇ ਸੀ, ਘਰ ਘਰ ਹੋਵੈ ਧਰਮਸਾਲ, ਹੋਵੈ ਕੀਰਤਨ ਸਦਾ ਵਿਸਵਾਸ। ਧਰਮਸਾਲ ਦਾ ਭਾਵ ਹੀ ਮੰਦਰ ਮੰਨੀਏ, ਗੁਰਦੁਆਰਾ ਮੰਨੀਏ, ਮਸੀਤ ਮੰਨੀਏ, ਸਾਰੇ ਸਤਿਕਾਰਯੋਗ ਨੇ। ਆਪਣੇ ਘਰ ਨੂੰ ਮੰਦਰ ਬਣਾ। ਜੇ ਹਿੰਦੂ ਹੈ, ਜੇ ਇਸਲਾਮ ਧਰਮ ਨੂੰ ਮੰਨਦਾ, ਆਪਣੇ ਮੰਦਰ ਨੂੰ ਮਸੀਤ ਬਣਾ। ਜੇ ਗੁਰਦੁਆਰੇ ਨੂੰ ਮੰਨਦਾ, ਆਪਣੇ ਘਰ ਨੂੰ ਗੁਰਦੁਆਰਾ ਬਣਾ। ਜਿਵੇਂ ਉੱਥੇ ਸਤਿਕਾਰ ਦੇ ਨਾਲ ਰਹਿੰਦਾ, ਹਰ ਇੱਕ ਗੱਲ ਸੋਚ ਵਿਚਾਰ ਕੇ ਕਰਦਾ, ਭੈ ਦੇ ਵਿੱਚ ਗੁਰਦੁਆਰੇ ਦੇ ਵਿੱਚ ਰਹਿੰਦਾ, ਇੱਦਾਂ ਭੈ ਦੇ ਵਿੱਚ ਆਪਣੇ ਮਨ ਨੂੰ ਘਰ ਦੇ ਵਿੱਚ ਵੀ ਰੱਖ, ਕਿਉਂਕਿ ਘਰ ਉਹ ਤੇਰਾ ਨਹੀਂ ਹੈ। ਇਹ ਤਾਂ ਤੂੰ ਆਪਣੀ ਸੋਚ ਵਿਚਾਰ ਕਰਕੇ ਕਹਿੰਦਾ ਮੇਰਾ, ਰੱਬ ਦਾ ਸੱਦਾ ਅੱਗੇ ਕਿਹਦਾ, ਤੇਰਾ ਸਰੀਰ ਨਹੀਂ ਆਪਣਾ। ਤਾਂ ਸਤਿਗੁਰੂ ਕਹਿੰਦੇ ਨੇ ਕਿ ਜੋ ਕੁਝ ਹੈ ਇਹ ਰੱਬ ਦਾ ਹੈ, ਸਾਡਾ ਕੁਝ ਵੀ ਨਹੀਂ। ਕਬੀਰ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ। ਸਾਡਾ ਕੀ ਹੈ? ਜੇ ਰੱਬ ਨੂੰ ਗਣਾਈਏ ਕਿ ਆਹ ਵੀ ਤੁਹਾਡਾ, ਆਹ ਵੀ ਤੁਹਾਡਾ, ਅਸੀਂ ਵੀ ਰੱਬ ਦੇ, ਫਿਰ ਪੱਲੇ ਕੀ ਹੈ? ਕੁਝ ਵੀ ਨਹੀਂ ਸਾਡੇ। ਸਾਡਾ ਸਰੀਰ ਵੀ ਸਾਡੇ ਨਾਲ ਨਹੀਂ ਜਾਂਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਮੈਂ ਆਪਣਾ ਗੁਰ ਪੂਛ ਦੇਖਿਆ, ਗੁਰੂ ਨੂੰ ਪੁੱਛ ਕੇ ਦੇਖਿਆ, ਮਤਲਬ ਰਹਿਬਰ ਨੂੰ, ਕਿ ਉਹ ਤੋਂ ਬਿਨਾਂ ਕੋਈ ਥਾਂ ਨਹੀਂ ਹੈ। ਸਾਰੀਆਂ ਥਾਵਾਂ ਰੱਬ ਦੇ ਨਾਲ ਨੇ। ਰੱਬ ਨੂੰ ਮਹਿਸੂਸ ਕਰ, ਰੱਬ ਨੂੰ ਅਨੁਭਵ ਕਰ ਆਪਣੇ ਹਿਰਦੇ ਦੇ ਅੰਦਰ। ਆਪਣੇ ਹਿਰਦੇ ਦੇ ਅੰਦਰ ਵੇਖੇਗਾ, ਰੱਬ ਫਿਰ ਤੈਨੂੰ ਕਣ ਕਣ ਦੇ ਵਿੱਚ ਦਿਸੇਗਾ। ਤਾਂ ਜਦੋਂ ਇੱਦਾਂ ਦੀ ਬਿਰਤੀ ਬਣਦੀ ਹੈ, ਉਦੋਂ ਰੱਬ ਵਾਰੇ ਨਿਆਰੇ ਕਰਦਾ ਹੈ, ਰਹਿਮਤਾਂ ਵਰਤਦੀਆਂ ਨੇ, ਅਜਾਮਤਾਂ ਵਰਤਦੀਆਂ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।